ਬਠਿੰਡਾ ਦੇ ਪਿੰਡ ਬਹਿਮਨ ਦੀਵਾਨਾ ਦੇ ਵਿੱਚ ਹੋਇਆ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਭਿਆਨਕ ਹਾਦਸਾ। ਗਰੀਬ ਕਿਸਾਨ ਦੀਆਂ ਦੋ ਗਾਵਾਂ ਦੀ ਹੋਈ ਮੌਤ, ਕੀਤੀ ਜਾ ਰਹੀ ਮਦਦ ਦੀ ਗੁਹਾਰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਪਿੰਡ ਬਹਿਮਨ ਦੀਵਾਨਾ ਦੇ ਵਿੱਚ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਹੋਏ ਭਿਆਨਕ ਹਾਦਸੇ ਤੋਂ ਬਾਅਦ ਘਟਨਾ ਸਥਲ ਤੇ ਪਹੁੰਚੇ ਮੋਤਬਾਰ ਲੋਕਾਂ ਦੀਆਂ, ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਤੇ ਪਤਾ ਲੱਗਿਆ ਕਿ ਪਿੰਡ ਦੇ ਇੱਕ ਵਿਅਕਤੀ ਦੇ ਬਾੜੇ ਦੇ ਵਿੱਚ ਅਸਮਾਨੀ ਬਿਜਲੀ ਡਿੱਗ ਗਈ ਅਤੇ ਇਸ ਬਿਜਲੀ ਡਿੱਗਣ ਦੇ ਨਾਲ ਉਸ ਦੀਆਂ ਦੋ ਗਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦੇ ਨਾਲ ਹੀ ਮੌਕੇ ਤੇ ਪਹੁੰਚੇ ਮੋਤਬਾਰ ਲੋਕਾਂ ਦੇ ਵੱਲੋਂ ਉਕਤ ਵਿਅਕਤੀ ਦੀ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਅਤੇ ਇਸ ਦੇ ਨਾਲ ਹੀ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਦਾ ਜੇਕਰ ਕੋਈ ਲੋਨ ਆਦਿ ਵੀ ਕਿਸੇ ਬੈਂਕ ਤੋਂ ਚੱਲਦਾ ਹੈ ਤਾਂ ਉਸ ਤੇ ਵੀ ਮਾਫੀ ਆਦਿ ਕੀਤੀ ਜਾਵੇ ਤਾਂ ਜੋ ਇਸ ਨੁਕਸਾਨ ਦੀ ਭਰਪਾਈ ਹੋ ਸਕੇ, ਕਿਉਂਕਿ ਦੋ ਗਾਵਾਂ ਕਰੀਬ ਦੋ ਢਾਈ ਲੱਖ ਰੁਪਏ ਦਾ ਇਸ ਦਾ ਪਹਿਲਾਂ ਹੀ ਨੁਕਸਾਨ ਹੋ ਗਿਆ ਅਤੇ ਹੁਣ ਇਸ ਨੂੰ ਦੁਬਾਰਾ ਤੋਂ ਕੰਮ ਸ਼ੁਰੂ ਕਰਨ ਦੇ ਲਈ ਹੋਰ ਮਾਲੀ ਮਦਦ ਚਾਹੀਦੀ ਹੋਵੇਗੀ, ਜਿਸ ਤੋਂ ਬਾਅਦ ਇਹ ਆਪਣਾ ਕੰਮ ਦੁਬਾਰਾ ਸ਼ੁਰੂ ਕਰ ਸਕੇਗਾ। ਪੂਰੇ ਮਾਮਲੇ ਲਈ ਕੀ ਕਹਿੰਦੇ ਨੇ ਮੌਕੇ ਤੇ ਆਏ ਲੋਕ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵੰਤ ਸਿੰਘ।
ਅੱਛਾ ਜੀ, ਤੇ ਇਹ ਜਿਹੜਾ ਨੁਕਸਾਨ ਹੋਇਆ ਜੀ ਅਸਮਾਨੀ ਬਿਜਲੀ ਨਾਲ, ਇਹ ਕਿੰਨੇ ਕੁ ਵਜੇ ਹੋਇਆ ਹੈਗਾ?
ਇਹ ਸਾਢੇ ਤਿੰਨ ਚਾਰ ਵਜੇ ਦੇ ਸਾਹਮਣੇ ਅਸਮਾਨੀ ਬਿਜਲੀ ਡਿੱਗੀ ਹੈ।
ਹਾਂਜੀ।
ਇਹ ਗੁਰਮੀਤ ਸਿੰਘ ਦੀਆਂ ਦੋ ਗਾਈਆਂ ਇਹ ਅਸਮਾਨੀ ਬਿਜਲੀ ਨਾਲ ਵਿਚਾਰੇ ਦੀਆਂ ਮਰ ਗਈਆਂ।
ਹਾਂਜੀ।
ਦੋ ਢਾਈ ਲੱਖ ਦਾ ਇਹਦਾ ਨੁਕਸਾਨ ਹੋ ਗਿਆ।
ਹਾਂਜੀ।
ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਜੋ ਵੀ ਇਹਨਾਂ ਨੁਕਸਾਨ ਹੋਇਆ, ਇਹਨਾਂ ਨੁਕਸਾਨ ਦਿੱਤਾ ਜਾਵੇ, ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਇਹ ਗਾਈਆਂ ਪਾਲ ਕੇ ਵਿਚਾਰਾ ਆਪਦਾ ਟਾਈਮ ਪਾਸ ਕਰਦਾ ਹੈ। ਅੱਜ ਦੋ ਢਾਈ ਲੱਖ ਦੀਆਂ ਮਰ ਗਈਆਂ, ਜੇ ਹੋਰ ਦੋ ਲਿਆਊਗਾ ਤਾਂ ਦੋ ਢਾਈ ਲੱਖ ਹੋਰ ਚਾਹੀਦਾ, ਚਾਰ ਪੰਜ ਲੱਖ ਦੇ ਥੱਲੇ ਆ ਗਿਆ ਇਹ। ਅਸੀਂ ਕਹਿੰਦੇ ਸੀ ਵੀ ਦੂਜੇ ਪਿੰਡਾਂ 'ਚ ਹੜ੍ਹ ਆਏ ਫਿਰਦੇ ਨੇ, ਇਹ ਗਰੀਬ ਪਰਿਵਾਰ ਦੇ ਵਿਚਾਰੇ ਦੇ ਘਰੇ ਹੀ ਮੁਸੀਬਤ ਆ ਗਈ, ਹੜ੍ਹ ਆ ਗਿਆ, ਅਸਮਾਨੀ ਬਿਜਲੀ ਡਿੱਗਣ ਦਾ ਬਹੁਤ ਬੁਰਾ ਨੁਕਸਾਨ ਹੋਇਆ। ਤੇ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਆ ਕਿ ਇਹਦੀ ਮਾਲੀ ਸਹਾਇਤਾ ਵੱਧ ਤੋਂ ਵੱਧ ਕੀਤੀ ਜਾਵੇ। ਜੇ ਕੋਈ ਇਹਦਾ ਲੋਨ ਲਾਣਾ ਤਾਂ ਇਹਨੂੰ ਵਿਚਾਰੇ ਨੂੰ ਇਹਨਾਂ ਦਾ ਬੀਮਾ ਬੂਮਾ ਦਿੱਤਾ ਜਾਵੇ, ਕਿਸ਼ਤਾਂ ਮਾਫ ਕੀਤੀਆਂ ਜਾਣ। ਇਹ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ।
ਸੋ ਇਹ ਜੀ ਗਰਮੇ।